ਸਤਿ ਸ਼੍ਰੀ ਅਕਾਲ ਤੁਸੀਂ ਜੁੜੇ ਹੋ ਵੋਕਲ ਜਗਮੀਤ ਦੇ ਨਾਲ ਔਰਤਾਂ ਜਦੋਂ ਕੁਝ ਕਰਨ ਦਾ ਸੋਚ ਲੈਣ ਔਰਤਾਂ ਜਦੋਂ ਹੌਸਲਾ ਬਣਾਵੇ ਤਾਂ ਫਿਰ ਅਸੰਭਵ ਨੂੰ ਵੀ ਸੰਭਵ ਕਰ ਦਿੰਦੀਆਂ ਅੱਜ ਤੁਹਾਨੂੰ ਇਹੋ ਜਿਹੀ ਔਰਤਾਂ ਦੇ ਇੱਕ ਗਰੁੱਪ ਦੇ ਨਾਲ ਮਲਾਉਣ ਜਾ ਰਹੇ ਹਾਂ ਉਹਨਾਂ ਚੋਂ ਇੱਕ ਭੈਣ ਦੇ ਨਾਲ ਮਲਾਵਾਂਗੇ ਜਿਹੜੀਆਂ ਭੈਣਾਂ ਨੇ ਇਕੱਠੀਆਂ ਹੋ ਕੇ ਇੱਕ ਬਹੁਤ ਸਫਲ ਬਿਜ਼ਨਸ ਖੜਾ ਕਰ ਲਿਆ ਤੇ ਉਹ ਬਿਜ਼ਨਸ ਵੀ ਕੀ ਆਪਾਂ ਸਾਰਾ ਕੁਝ ਗੱਲਬਾਤ ਕਰਾਂਗੇ ਸਤਿ ਸ਼੍ਰੀ ਅਕਾਲ ਭੈਣ ਜੀ ਸਤਿ ਸ਼੍ਰੀ ਅਕਾਲ ਜੀ ਭੈਣ ਜੀ ਨਾਮ ਕੀ ਹੈ ਜੀ ਤੁਹਾਡਾ ਰਾਨੀ ਕੌਰ ਜੀ ਭੈਣ ਜੀ ਪਹਿਲਾਂ ਤੇ ਇਹ ਦੱਸੋ ਵੀ ਤੁਹਾਡਾ ਇਹ ਕੰਮ ਹੈ ਜਿਹੜਾ ਇਹ ਕ ਕਿਹੜੇ ਪਿੰਡ ਐ ਤੇ ਤੁਸੀਂ ਕੀ ਕੰਮ ਚਲਾਇਆ ਹੋਇਆ ਪਿੰਡ ਸਾਡਾ ਜੀ ਆਕ ਲਗਾਜਨਾਲ ਹਾਂਜੀ ਜ਼ਿਲ੍ਹਾ ਬਠਿੰਡਾ ਬਣਾਕ ਭਾਈਪੜਤਾ ਹਾਂਜੀ ਦੇਸੀ ਰਹਿਣ ਵਾਲਿਆਂ ਜੀ ਠੀਕ ਹੈ ਜੀ ਸਾਡਾ ਜੀ ਇਹ ਗਰੁੱਪ ਚੱਲਦੇ ਸੀ ਹੈਲਪ ਸਿਰਫ ਗਰੁੱਪ ਚੱਲਦੇ ਸੀ ਹਾਂਜੀ ਇਹਨਾਂ ਦੇ ਵਿੱਚ ਜੀ ਸਾਨੂੰ ਫਿਰ ਸਰਕਾਰ ਨੇ ਕਿਹਾ ਵੀ ਤੁਸੀਂ ਕੋਈ ਕੰਮ ਦੀ ਮੰਗ ਲਓ ਤੇ ਅਸੀਂ ਫਿਰ ਆਹ ਬੇਕਰੀ ਦੀ ਮੰਗ ਲਈ ਜੀ ਤੇ ਇਹਦੇ ਵਿੱਚ ਸਾਨੂੰ ਸਿਖਾਇਆ ਗਿਆ ਬਠਿੰਡੋਂ ਸੀ ਟ੍ਰੇਨਿੰਗ ਲਈ ਜੀ ਠੀਕ ਹੈ ਜੀ ਤੇ ਇਹਦੇ ਵਿੱਚ ਸਾਨੂੰ ਸਿਖਾਇਆ ਗਿਆ ਪੇਟੀ ਬਿਸਕਟ ਚਾਰ ਪੰਜ ਤੇ ਵਿਸਕੋਟਾ ਜੀ ਸਮੋਸਾ ਮਟਰ ਮਠੀ ਤੇ ਇਹ ਚੀਜ਼ਾਂ ਦੀ ਅਸੀਂ ਟ੍ਰੇਨਿੰਗ ਲਈ ਹੈ ਜੀ ਇਹ ਚੀਜ਼ ਦੀ ਟ੍ਰੇਨਿੰਗ ਲੈ ਕੇ ਅਸੀਂ ਆਪਦਾ ਸਮਾਨ ਬਣਾ ਕੇ ਵੇਚ ਰਹੇ ਹਾਂ ਜੀ ਤੇ ਮਨ ਚ ਕਿਵੇਂ ਆਇਆ ਜੀ ਵੀ ਅਸੀਂ ਆਪ ਖੜੀਆਂ ਹੋਈਏ ਪੈਰਾਂ ਤੇ ਜਾਂ ਕਿਵੇਂ ਕਿਨੂੰ ਸਭ ਤੋਂ ਮੂਰੇ ਕੌਣ ਸੀ ਤੇ ਤੀਨੇ ਇਕੱਠਾ ਕੀਤਾ ਜਾ ਤੁਸੀਂ ਆਪ ਇਕੱਠੇ ਹੋ ਗਏ ਇਹ ਵੇ ਜੀ ਮੂਰੇ ਸਾਡੇ ਹੈਗੇ ਆ ਜੀ ਗਗਨ ਗਗਨ ਮੈਡਮ ਹੈਗੇ ਅੱਛਾ ਜੀ ਰਮਨੀਕ ਸਰ ਬਲਜੀਤ ਸਰ ਠੀਕ ਹੈ ਜੀ ਹੋਰ ਵੀ ਕਈ ਇਹਦੇ ਚ ਸਰ ਹੈਗੇ ਆ ਉਹਨਾਂ ਦਾ ਸਿੱਕੀਆਂ ਦਾ ਅਸੀਂ ਨਾਮ ਨਹੀਂ ਜਾਣਦੇ ਤੇ ਉਹ ਸਾਡੇ ਕੋਲ ਆਏ ਸੀ ਜੀ ਸਾਨੂੰ ਉਹਨਾਂ ਨੇ ਕਿਹਾਗਾ ਉਹਨਾਂ ਨੇ ਸਾਨੂੰ ਕੰਮ ਦਿੱਤਾ ਅੱਛਾ ਜੀ ਬਿਲਡਿੰਗ ਸਾਰੀ ਸਰਕਾਰ ਨੇ ਬਣਾ ਕੇ ਦਿੱਤੀ ਆ ਉਹਨਾਂ ਦੇ ਥਰੂ ਮਿਲੀ ਆ ਜੀ ਸਾਨੂੰ ਅੱਛਾ ਜੀ ਨਹੀਂ ਇਹ ਕੋਈ ਲੋਨ ਲਾਨ ਮਿਲਿਆ ਨਹੀਂ ਜੀ ਲੋਨ ਅਸੀਂ ਕੋਈ ਨਹੀਂ ਚੱਕਿਆ ਜੀ ਇਹ ਸਰਕਾਰ ਨੇ ਦਿੱਤੀ ਆ ਜਗਾ ਪੰਚਾਇਤ ਨੇ ਦਿੱਤੀ ਸਾਨੂੰ ਆ ਜਿਹੜੀ ਬਿਲਡਿੰਗ ਤਿਆਰ ਕਰਕੇ ਦਿੱਤੀ ਆ ਇਹ ਵੀ ਸਰਕਾਰ ਨੇ ਜੋ ਆ ਪ੍ਰੋਜੈਕਟ 15 ਲੱਖ ਰੁਪਇਆ ਲਾਇਆ ਜਿਹਦੇ ਤੇ ਤੇ ਸਾਰਾ ਸਾਨੂੰ ਜੀ ਇਹ ਸਰਕਾਰ ਨੇ ਬਣਾ ਕੇ ਦਿੱਤਾ ਅੱਛਾ ਕੋਈ ਇਹਦੇ ਤੇ ਤੁਸੀਂ ਆਪਦੇ ਪੱਲਿਓਂ ਪੈਸਾ ਜਾਂ ਲੋਨ ਨਹੀਂ ਕੋਈ ਨਹੀਂ ਜੀ ਨਹੀਂ ਜੀ ਕੋਈ ਲੋਨ ਨਹੀਂ ਚੱਕਿਆ ਕੋਈ ਆਸ ਦੇ ਵੱਲੋਂ ਪੈਸਾ ਨਹੀਂ ਲਾਇਆ ਆ ਜਿਹੜਾ ਜਣ ਦੀ ਰਾਸ਼ਨ ਪਾਣੀ ਮਟੀ ਨੇ ਇਹ ਅਸੀਂ ਆਪ ਦਾ ਲਿਆਉਣੀ ਆ ਆਪਦੇ ਸੀ ਵੇਚਦੇ ਆ ਇਹ ਇਹ ਜਿਹੜਾ ਜਿਹੜੀ ਸਕੀਮ ਦੇ ਅਧੀਨ ਤੁਸੀਂ ਲਿਆ ਉਹ ਜ਼ਰੂਰ ਦੱਸੋ ਸਕੀਮ ਕਿਉਂਕਿ ਸਾਡੇ ਬਹੁਤ ਸਾਰੀਆਂ ਔਰਤਾਂ ਸਾਡੇ ਵੀ ਵਿਊਅਰਸ ਨੇ ਦੇਖਦੀਆਂ ਹਨ ਪ੍ਰੋਗਰਾਮ ਤੇ ਉਹ ਵੀ ਜੇਕਰ ਇਸ ਤਰੀਕੇ ਦੇ ਨਾਲ ਸਫਲ ਹੋਣਾ ਚਾਹੁੰਦੀਆਂ ਹੋਣ ਤਾਂ ਕਿਹੜੀ ਸਕੀਮ ਹੈ ਕਿੱਥੋਂ ਤੁਸੀਂ ਕਿਹੜੀ ਅਦਾਰਾ ਜਿਹੜਾ ਇਹ ਇਹੋ ਜਿਹਾ ਮਦਦ ਕਰਦਾ ਔਰਤਾਂ ਦੀ ਇਹ ਜੀ ਬਠਿੰਡੇ ਤੋਂ ਆ ਗਏ ਸਰ ਜੀ ਠੀਕ ਹੈ ਹਾਂ ਜੀ ਇਹ ਬਠਿੰਡੇ ਤੋਂ ਹੀ ਹੈ ਜੀ ਸਾਰੇ ਹਰਮਨੀਕ ਸਾਰੇ ਅਗੇ ਗगन ਮੈਡਮ ਉਹਨਾਂ ਦਾ ਨੰਬਰ ਜਾਣਦੇ ਹੋ ਹਾਂ ਉਹਨਾਂ ਦੇ ਨੰਬਰ 'ਚ ਸਾਡੇ ਭਰੇ ਹੋਏ ਆ ਜੀ ਮੇਰੇ ਮੂਹ ਜਵਾਨੀ ਨਹੀਂ ਜਾਦਾ ਹਾਂਜੀ ਹਾਂਜੀ ਪੈਸੇ ਮੂਹ ਜਵਾਨੀ ਨਹੀਂ ਜਾਦਾ ਕਿਹੜੀ ਸਕੀਮ ਸੀ ਜਿਹੜੇ ਇਹ ਸਕੀਮ ਜੀ ਇਹ ਹੈਲਪ ਸਿਰਫ ਗਰੁੱਪਾਂ ਦੇ ਵਿੱਚ ਜੇ ਜੇਕਰ ਤੁਹਾਡੇ ਵੀ ਨਜ਼ਦੀਕ ਕੋਈ ਸੈਲਫ ਹੈਲਪ ਹੈਲਪ ਗਰੁੱਪ ਦੀ ਕੋਈ ਕੋਈ ਵਰਕਰ ਉਹਨਾਂ ਦਾ ਉਹ ਤੁਹਾਡੇ ਪਿੰਡ 'ਚ ਆ ਰਿਹਾ ਤੁਹਾਡੇ ਸ਼ਹਿਰ 'ਚ ਆ ਰਿਹਾ ਤੁਹਾਡੇ ਮਹੱਲੇ 'ਚ ਆ ਰਿਹਾ ਤਾਂ ਉਹਨਾਂ ਨੂੰ ਕਹੋ ਵੀ ਅਸੀਂ ਵੀ ਇਸ ਤਰੀਕੇ ਦੇ ਨਾਲ ਇਕੱਠਾ ਹੋ ਕੇ ਆਪਣਾ ਕੰਮ ਚਲਾਉਣਾ ਚਾਹਤਾਂ ਤਾਂ ਭਾਂਜੀ ਫਿਰ ਕੰਮ ਕਿਵੇਂ ਚੱਲਦਾ ਕੰਮ ਜੀ ਤਾਂ ਫਿਰ ਹੁਣ ਆਪਾਂ ਜਿਵੇਂ ਹਰ ਹਰ ਸਰਪ ਗਰੁੱਪਾਂ ਦੇ ਨਾਲ ਜੁੜੇ ਹੋਇਆ ਇਹਦੇ 'ਚ ਅਸੀਂ 100 ਰੁਪਇਆ ਭਰ ਦੇਣ ਜੀ ਪਹਿਲਾਂ ਉਹ ਬੱਚ ਤਾਂ ਜਿਹੜਾ ਕੋਈ ਪੈਸਾ ਸਰਕਾਰ ਨੇ ਪਹਿਲਾਂ ਸਾਨੂੰ ਜਾਨੀ ਕਿ 15000 ਦਿੱਤਾ ਸੀ ਫਿਰ ਸਾਨੂੰ 50000 ਦਿੱਤਾ ਵੀ ਉਹਦੇ ਵਿੱਚ ਫਿਰ ਉਹ ਵੀ ਮੈਂਬਰ ਵੰਡ ਲੈਂਦੇ ਆ ਉਹ ਅਸੀਂ ਕਿਸ ਤਰ੍ਹਾਂ ਹੀ ਭਰੀ ਜਾਂਦੇ ਆ ਜੀ ਤੇ ਬਾਕੀ ਉਹ ਫਿਰ ਸਾਨੂੰ ਕੰਮ ਵੀ ਦਿੰਦੇ ਆ ਕੰਮ ਇਹਦੇ ਵਿੱਚ ਵੀ ਕਈ ਤਰ੍ਹਾਂ ਦੇ ਆ ਕੱਪੜੇ ਸਲਾਈ ਦਾ ਹੋ ਗਿਆ ਤੇ ਇੱਥੇ ਬੁਰਜ ਰਾਜਗੜ੍ਹ ਜਿਵੇਂ ਖੋਆ ਸੀਗਾ ਪਨੀਰ ਦੱਸੀ ਦਹੀਂ ਇਹ ਮਸ਼ੀਨਾਂਾਂ ਸੀਗੀਆਂ ਕੰਮ ਇਹਦੇ ਵਿੱਚ ਜਣਦੀ ਬਹੁਤ ਤਰ੍ਹਾਂ ਦੇ ਵੀ ਹੈਗੇ ਆ ਜੋ ਜਿਵੇਂ ਕੋਈ ਆਪਣੇ ਮਨ ਨੂੰ ਜਿਹੜਾ ਕੰਮ ਵੀ ਜਾਨੀ ਕਿ ਚੰਗਾ ਲੱਗਦਾ ਵੀ ਆਪਾਂ ਇਹ ਕੰਮ ਕਰਨਾ ਉਹ ਕੰਮ ਦੀ ਮੈਂਬਰ ਮੰਗ ਮੰਗ ਸਕਦਾ ਹੈ ਜੀ ਹੂੰ ਤੇ ਸਾਨੂੰ ਜਾਨੀ ਕਿ ਬੇકરી ਦਾ ਕੰਮ ਵਧੀਆ ਲੱਗਿਆ ਤੇ ਅਸੀਂ ਬੇકરી ਦੇ ਕੰਮ ਦੀ ਟ੍ਰੇਨਿੰਗ ਲਈ ਨਹੀਂ ਹੁਣ ਮਤਲਬ ਵੀ ਤੁਹਾਡਾ ਕੰਮ ਇਹ ਬਹੁਤ ਵਧੀਆ ਚੱਲਦਾ ਉਸ ਕੰਮ ਸਾਡਾ ਬਹੁਤ ਵਧੀਆ ਚੱਲਦਾ ਕਿੰਨੀਆਂ ਕਿੰਨੇ ਜਣੀਆਂ ਆਏ ਪਹਿਲਾਂ ਦੱਸ ਜੀ 10 ਮੈਂਬਰ ਸੀਗੇ ਠੀਕ ਹੈ ਜੀ ਦੱਸਾ ਜੀ ਹੁਣ ਤਾਂ ਸਿਰਫ 4-5 ਕੀ ਰਹਿ ਗਏ ਆਗੇ ਚਲੋ 4-5 ਮੈਂਬਰ ਹਟ ਗਏ ਆ ਠੀਕ ਹੈ ਤੇ ਜਾਨੀ ਕਿ ਸਾਡੀ ਜਮੀਨ ਨੇੜੇ-ਨੇੜੇ ਪਿੰਡਾਂ ਦੇ ਆ ਤੇ ਪੱਖਰ ਵੱਡ ਹੋ ਗਿਆ </body> ਤੋਰਛ ਵਾਲਾ ਹਾਕਮਾਲਾ ਜਲਾਲ ਐ ਨੇੜੇ-ਨੇੜੇ ਪਿੰਡਾਂ ਦੇ ਸਾਥੋਂ ਆਪ ਦਾ ਰਸਣ ਲਿਆ ਕਿ ਬਿਸਕੁਟ ਬਣਵਾ ਕੇ ਵੀ ਲੈ ਕੇ ਜਾਂਦੇ ਆ ਤੇ ਸਾਥੋਂ ਬਣੇ-ਬਣਾਏ ਵੀ ਲੈ ਜਾਂਦੇ ਆ ਮਤਲਬ ਵੀ ਵਧੀਆ ਦਿਹਾੜੀ ਵਾਂਗੂ ਵਧੀਆ ਦਿਹਾੜੀ ਭਾਜੀ ਦੀ ਆ ਵੀ ਹੋਰ ਕਿਸੇ ਦੀ ਵੀ ਜਿਵੇਂ ਪਹਿਲਾਂ ਆਪਾਂ ਮਜ਼ਦੂਰੀ ਕਰਦੇ ਆ ਜੋ ਉਹਦੇ ਨਾਲੋਂ ਤਾਂ ਚੰਗਾ ਨਾ ਉਹਦੇ ਨਾਲੋਂ ਪੂਰਾ ਵਧਗਾ ਜੀ ਇੱਜ਼ਤ ਵਾਲਾ ਕੰਮ ਹਾਂਜੀ ਹਾਂਜੀ ਉਹ ਆਏ ਆ ਹੁਣ ਖੇਤਾਂ 'ਚ ਫੇਰਨ ਨਾਲੋਂ ਤਾਂ ਵੀ ਚੰਗਾ ਹੀ ਆ ਜੀ ਹਨਾ ਆਪ ਤਾਂ ਨਾ ਤਾਂ ਕੰਮ ਸਰਦਾਰੀ ਆ ਤੇ ਨਾਲੇ ਆ ਕੰਮ ਦੇ ਆਪਾਂ ਨੂੰ ਵਧੀਆ ਜੀ ਦੇਖ ਨੌਲਜ ਆਉਂਦੀ ਆ ਹਨਾ ਤੇ ਨਾਲੇ ਪੈ ਸਕਦੀ ਆ ਬੰਦਾ ਜੀ ਦੇ ਵਿੱਚ ਤੇ ਐ ਹੁਣ ਇਕੱਲੇ ਬੰਦਿਆ ਦੇ ਸਿਰ ਤੇ ਵੀ ਆਪਾਂ ਵੀ ਉਹ ਕੰਮ ਨਹੀਂ ਚੱਲਦਾ ਹਨਾ ਬੱਚੇ ਪੜਾਉਣੇ ਲਖਾਉਣੇ ਆਪਣਾ ਹੁਣ ਮਗਹਾਈ ਦੇ ਸਿਰ ਤੇ ਆਪਣਾ ਟਾਈਮpass ਨਹੀਂ ਹੁੰਦਾ ਕਿਉਂਕਿ ਨਾਲ ਆਪਾਂ ਸਾਰਾ ਪਰਿਵਾਰ ਰਲ ਕੇ ਕੰਮ ਕਰਾਂਗੇ ਕਿ ਟਾਈਮ ਆਪਣਾ ਸੌਖਾ ਲੱਗੇ ਤੇ ਤੁਸੀਂ ਕਿੰਨੇ ਪੜੇ ਲਿਖੇ ਹੋ ਅਸੀਂ ਤਾਂ ਹੈ ਤਾਂ ਪੰਜ ਪਾਸੇ ਜੀ ਠੀਕ ਹੈ ਹਾਂ ਪਰ ਕੰਮ ਅਸੀਂ ਸਾਰਾ ਵੀ ਐ ਪੜ੍ਹਿਆ ਲਿਖਿਆ ਉਹ ਸਾਰਾ ਲਿਖਤ ਪੜ੍ਹਦਾ ਵੀ ਕਰ ਲੈਨੇ ਆ ਸਾਫ ਮਤਲਬ ਇਹਦੇ ਵਿੱਚ ਜੇਕਰ ਕੋਈ ਕੰਮ ਕਰਨਾ ਚਾਹੁੰਦੀ ਔਰਤਾਂ ਕਈ ਵਾਰੀ ਕਹਿ ਦਿੰਦੀਆਂ ਵੀ ਅਸੀਂ ਤਾਂ ਪੜੀਆਂ ਲਿਖੀਆਂ ਨਹੀਂ ਨਹੀਂ ਇਹਦੇ ਵਿੱਚ ਬਾਲਾ ਕੋਈ ਪੜ੍ਹੇ ਲਿਖੇ ਦਾ ਨਹੀਂ ਜਰੂਰਤ ਦੇ ਦਿਮਾਗ ਹੀ ਹੋਣਾ ਚਾਹੀਦਾ ਹੈ ਹਮ بس ਬਾਲਾ ਵੀ ਪੜ੍ਹੇ ਲਿਖੇ ਦਾ ਨਹੀਂ ਹੁੰਦਾ ਜਿਹਦੇ 'ਚ ਹਮ ਤੇ ਪਰ ਬਸ ਐਨਾ ਵੀ ਥੋੜਾ ਜਿਹਾ ਸਿੱਖਣ ਦੇ ਲਈ ਥੋੜਾ ਜਿਹਾ ਟਾਈਮ ਜ਼ਰੂਰ ਲੱਗਦਾ ਵੀ ਸਿੱਖਿਆ ਹੌਲੀ-ਹੌਲੀ ਜਾਂਦਾ ਉਹ ਟ੍ਰੇਨਿੰਗ ਤਾਂ ਫਿਰ ਹਰ ਇੱਕ ਕੰਮ ਦੀ ਲੈਣੀ ਪੈਂਦੀ ਹੈ ਤੇ ਭੈਣ ਜੀ ਜਦੋਂ ਜਦੋਂ ਤੁਸੀਂ ਆਪਣੇ ਘਰੇ ਦੱਸਿਆ ਵੀ ਆਪਣੇ ਤਾਂ ਘਰਾਂ 'ਚ ਕਹਿ ਦਿੰਦੇ ਆ ਵੀ ਭਾਈ ਕੰਮ ਨਹੀਂ ਅਸੀਂ ਬੁੜੀਆਂ ਨੂੰ ਕਰਨ ਦਿੰਦੇ ਨਹੀਂ ਜੀ ਸਾਡੇ ਸਾਰੇ ਘਰ ਦਾ ਸੰਯੋਗ ਹੈ ਹਮ ਮੇਰੇ ਬੱਚਿਆਂ ਦਾ ਮੇਰੇ ਘਰ ਵਾਲੇ ਦਾ ਸਾਰਿਆਂ ਦਾ ਸੰਯੋਗ ਆਗਾ ਪਰ ਕਈ ਬੰਦੇ ਹੁੰਦੇ ਵੀ ਆ ਕਿ ਉਹਨਾਂ ਦੀ ਸੋਚ ਵੀ ਗਲਤ ਹੁੰਦੀ ਆ ਤੇ ਪਰ ਇਹ ਗਲਤ ਆਪਾਂ ਤਾਂ ਬੰਦਿਆਂ ਨੂੰ ਇਹ ਗੱਲ ਕਹਿੰਨੇ ਵੀ ਗਲਤ ਨਾ ਸੋਚ ਸੋਚਣ ਹਨਾ ਤੇ ਆ ਕੇ ਪਿੰਡ ਦੇ ਵਿੱਚ ਕੰਮ ਕਰਨਾ ਕੋਈ ਬਾਹਰ ਵੀ ਜਾਣਾ ਕੋਈ ਕੰਮ ਦਾ ਡਰ ਨਹੀਂ ਆਪਾਂ ਨੂੰ ਤੇ ਪਰ ਸਾਰਿਆਂ ਦਾ ਸੰਜੋਗ ਹੋਣਾ ਚਾਹੀਦਾ ਹਮ ਭੈਣ ਜੀ ਤੁਸੀਂ ਕਦੋਂ ਤੋਂ ਕਦੋਂ ਤੋਂ ਕਰ ਰਹੇ ਕਿੰਨੇ ਸਾਲ ਹੋ ਗਏ ਕੰਮ ਕਰਦਿਆਂ ਨੂੰ ਸਾਨੂੰ ਜੀ 5 ਸਾਲ ਹੋ ਗਏ ਇਹ ਕੰਮ ਕਰਦਿਆਂ ਨੂੰ ਠੀਕ ਹੈ ਹਾਂਜੀ ਤੇ ਭੈਣ ਜੀ ਵੀ ਇਦੇ 'ਚ ਤੁਹਾਡੇ ਲਾਗਤ ਕਿੰਨੀ ਕ ਆ ਜਾਂਦੀ ਹੈ ਵੀ ਰੋਜ਼ ਦੀ ਲਾਗਤ ਲਈਏ ਜਾਂ ਪਾ ਲਾਗਤ ਜੀ ਇਹਦੇ 'ਚ ਆਏ ਆਗਾ ਇਹ ਗਾਖ ਦੇ ਸਰਤੇ ਆ ਜਿਵੇਂ ਹੁਣ ਕੋਈ ਸੀਜ਼ਨ ਹੁੰਦਾ ਜਿਵੇਂ ਮੰਨ ਕੇ ਚੱਲੋ ਅਸੀਂ ਰੋਟੀ ਵੀ ਬਣਾਉਣੀ ਆ ਛਾਬੇ ਦਾ ਰੋਟ ਗਰਮੀਆਂ 'ਚ ਹੁੰਦਾ ਹਾਂਜੀ ਹਾਂਜੀ ਉਹ ਜਿਵੇਂ ਕਿ ਹੁਣ ਜੇਠ 'ਚ ਬਣਦਾਗਾ ਉਦੋਂ ਸਾਡਾ ਬਹੁਤ ਜਣ ਦੀ ਰੋਟੀ ਦਾ ਸੀਜ਼ਨ ਬਹੁਤ ਵਧੀਆ ਲੱਗਦਾ ਤੇ ਜਿਵੇਂ ਹੁਣ ਬਿਸਕੁਟ ਹੋਵੇ ਸੌਣ ਤੇ ਪਾਦੋ ਕਿ ਸੌਣ 'ਚ ਇਹ ਸੰਧਾਰੇ ਜਾਂਦੇ ਆ ਕੁੜੀਆਂ ਕੋਲੇ ਤੇ ਫਿਰ ਪਾ ਦੋ ਦੋ ਮਹੀਨੇ ਆਏ ਚੱਲਦੇ ਫਿਰ ਕੁੜੀਆਂ ਰਖੜੀਆਂ ਲੈ ਕੇ ਆ ਜਾਂਦੀਆਂ ਫਿਰ ਉਦੋਂ ਵੀ ਬਿਸਕੁਟ ਹੀ ਬਣਾ ਕੇ ਦਿੰਦੇ ਆ ਤੇ ਜਾਂਦੇ ਸਿਆਲ ਚ ਥੋੜਾ ਜਾਂ ਵੀ ਇਹ ਕੱਟ ਜਾਂਦਾ ਦਾ ਬਿਸਕੁਟਾਂ ਦਾ ਤੇ ਜਿਵੇਂ ਹੁਣ ਜਣ ਕੇ ਸਿੰਪਲ ਬਿਸਕੁਟ ਆ ਪੀਪਾ ਬਿਸਕੁਟ ਹਰ ਵਕਤ ਨਹੀਂ ਚੱਲਦੇ ਤੇ ਡਿਜ਼ਾਈਨ ਵਾਲੇ ਬਿਸਕੁਟ ਆ ਇਹ ਫਿਰ ਹੁਣ ਅਸੀਂ ਮਸ਼ੀਨ ਲੈ ਕੇ ਆਉਣੀ ਆ ਉਹ ਤੇ ਉਹਦੇ ਚ ਸੱਤਾ ਡਿਜ਼ਾਈਨਾਂ ਦੇ ਬਿਸਕੁਟ ਬਣਦੇ ਆ ਪਰ ਉਹ ਸੀ ਹੁਣ ਜਦੋਂ ਲਿਆਂਦੇ ਉਹ ਅਸੀਂ ਘਰ ਮੜ ਕੇ ਦੱਕਾ ਨਾ ਤੇ ਸੀ ਸੇਵ ਕਰਿਆ ਕਰਾਂਗੇ ਤੇ ਬਾਕੀ ਅਸੀਂ ਹੋਰ ਮਟਰਾ ਮਠੀ ਤੇ ਆਪਣਾ ਸਮੋਸਾ ਹੋ ਗਿਆ ਪੈਟੀ ਹੋ ਗਈ ਇਹ ਅਸੀਂ ਸਾਰੀਆਂ ਚੀਜ਼ਾਂ ਜਣ ਕੇ ਬਣਾਉਨੇ ਆ ਸੀ ਤੇ ਪੰਜੀ ਵੀ ਜਿਵੇਂ ਤੁਸੀਂ ਬਣਾਉਨੇ ਹੋ ਵੀ ਤੁਹਾਡੀ ਇਨਕਮ ਕਿੰਨੀ ਕੁ ਹੋ ਜਾਂਦੀ ਹੈ ਮਹੀਨੇ ਦੀ ਜੇ ਆਪਾਂ ਗੱਲ ਕਰੀਏ ਤਾਂ ਮਹੀਨੇ ਦੀ ਉਹ ਜਣੀ ਤੇ 4-5000 ਰੁਪਿਆ ਵੀ ਬਣ ਜਾਂਦਾ ਜੀ ਸਾਡਾ ਵੱਧ ਵੀ ਬਣ ਜਾਂਦੇ 6-7 ਵੀ ਬਣ ਜਾਂਦਾ ਜੀ ਮਤਲਬ ਸਾਰਿਆਂ ਨੂੰ ਚਾਰਾਂ ਪੰਜਾਂ ਚਾਰਾਂ ਜਣੇ ਨੂੰ ਚਾਰ-ਚਾਰ ਹਜ਼ਾਰ ਬਣ ਜਾਂਦਾ ਨਹੀਂ ਜੀ ਨਹੀਂ ਇਕੱਲੇ ਇਕੱਲੇ ਨਹੀਂ ਸਾਰੇ ਜਣੇ ਨੂੰ ਬਣਦਾ ਜੀ ਹਾਂਜੀ ਹਾਂਜੀ ਸਾਰੇ ਜਣੇ ਨੂੰ ਬਣਦਾ ਚਾਰ ਚਾਰ ਇਹ ਵਧੀਆ ਆਪ ਦਾ ਨਾਲੇ ਤਾਂ ਵੀ ਤੁਸੀਂ ਘਰੋਂ ਵੀ ਵਧੀਆ ਉਹ ਕਰਦੇ ਆ 10 ਵਜੇ ਆ ਜੰਨੇ ਕੰਮ ਕਿੰਨੇ ਕਿੰਨੇ ਘੰਟੇ ਕਿੰਨਾ ਕੰਮ ਨਹੀਂ ਉਹ ਤਾਂ ਸੀ 8 ਤੋਂ 8 ਵਜੇ ਆ ਜੰਨੇ ਅਸੀਂ ਹਾਂ ਤੇ 4 ਕਵਜੇ ਅਸੀਂ ਬੰਦ ਕਰ ਦਿੰਨੇ ਹੁੰਨੇ ਆ ਤੇ ਕਿਤੇ ਕਈ ਵਾਰ ਚਲ ਕੋ ਕੰਮ ਵੱਧ ਵੀ ਹੁੰਦਾ ਆਪਾਂ ਨੂੰ 9 ਵੀ ਵਜੇ ਜਾਂਦੇ ਆ ਤੇ ਉਦੋਂ ਅਸੀਂ ਆ ਕੇ ਬਸਾ ਦੀ ਦੁਕਾਨ ਖੋਲ ਲੈਨੇ ਆ ਤੇ ਜਿਵੇਂ ਕੋਈ ਕੰਮ ਵੀ ਜ਼ਿਆਦਾ ਆਉਂਦਾ ਕੋਈ ਆਰਡਰ ਆਇਆ ਹੁੰਦਾ ਆਪਾਂ ਨੂੰ ਸਮੋਸਿਆਂ ਦਾ ਹੁਣ ਜਰਮ ਦਿਨ ਤੇ ਸਾਥੋਂ 20 25 25 50 50 ਸਮੋਸੇ ਵੀ ਬਣਵਾ ਲੈਂਦੇ ਆ ਆਰਡਰ ਤੇ ਉਦੋਂ ਸਾਨੂੰ ਜਣੀ ਦੀ ਸਾਡਾ ਕੋਈ ਪੱਕਾ ਟਾਈਮ ਨਹੀਂ ਜਿਵੇਂ ਹੁਣ ਕੋਈ ਬਿਸਕਟ ਆਗੇ ਤੇ 5:30 ਵੀ ਵਜ ਸਕਦੇ ਸਾਨੂੰ 6 ਵੀ ਵਜ ਸਕਦਾ ਜੀ ਤੇ ਕਈ ਵਾਰ ਕਿਸੇ ਨੂੰ ਲੋਡ ਹੁੰਦੀ ਹੈ ਬਸ ਕੋਣ ਸਾਨੂੰ ਸੁਦੇਹਾਂ ਵੀ ਆਉਣਾ ਪੈਂਦਾ ਹੈ। ਜੀ ਜੀ ਤੁਹਾਨੂੰ ਇੱਕ ਹੋਰ ਸਵਾਲ ਹੈ। ਔਰਤਾਂ ਨਾ ਹੁੰਦੀਆਂ ਜਿਹੜੀਆਂ ਉਹ ਕੰਮ ਕਰਨ ਤੋਂ ਇਸ ਲਈ ਵੀ ਡਰਦੀ ਹੁੰਦੀਆਂ ਹੁੰਦੀਆਂ ਵੀ ਸਾਨੂੰ ਜਦੋਂ ਅਸੀਂ ਕੰਮ ਕਰਾਂਗੇ ਤਾਂ ਸਾਨੂੰ ਕੋਈ ਮੰਦਾ ਬੋਲੂਗਾ, ਕੋਈ ਸਾਡੇ ਨਾਲ ਬਦਤਮੀਜ਼ੀ ਕਰੂਗਾ। ਤੁਹਾਡੇ ਨਾਲ ਤਾਂ ਕਦੇ ਇਹੋ ਜੀ ਕੋਈ ਗੱਲ ਨਹੀਂ। ਨਹੀਂ ਜੀ ਨਹੀਂ ਜੀ। ਆਪਾਂ ਮੰਦਾ ਬੋਲਣ ਵਾਲਾ ਇਹ ਕੰਮ ਹੀ ਨਹੀਂ। ਕੰਮ ਹੀ ਜਦੋਂ ਤੋਂ ਵਧੀਆ ਕਰਨ ਇੱਕ ਨੰਬਰ ਦਾ ਕੰਮ ਕਰਨਾ, ਵਧੀਆ ਕੰਮ ਕਰਨਾ ਹਨਾ। ਤੇ ਕਿਸੇ ਚੀਜ਼ ਦੀ ਸਾਡੀ ਕੋਈ ਮਿਲਾਵਟ ਨਹੀਂ ਹੁੰਦੀ ਇਹਦੇ ਵਿੱਚ ਇੱਕ ਨੰਬਰ ਸਾਰਾ ਸਮਾਨ ਹੁੰਦਾਗਾ ਤੇ ਤਾਜ਼ਾ ਸਮਾਨ ਦੇਣਾ ਸੀ ਕਿਤੇ ਬੇਹਸ ਸਮਾਨ ਨਹੀਂ ਰੱਖਿਆ ਅਸੀਂ ਬਣਾਉਣਾ ਹੀ ਉਹ ਨੱਕ ਜਿੰਨਾਂਕ ਸਾਡਾ ਸਮਾਨ ਲੱਗ ਜੇ ਸਾਨੂੰ ਪਤਾ ਹੁੰਦਾ ਵੀ ਆਹ ਚੀਜ਼ ਦੀ ਵੀ ਲਾਗਤ ਇੰਨੀ ਖੁੰਦੀ ਆ ਅਸੀਂ ਉਹਨਾਂ ਕੀ ਸਮਾਨ ਬਣਾਉਣਾ ਜਿਹੜੇ ਤੁਸੀਂ ਬਿਸਕੁਟ ਬਣਾਉਣੇ ਹੋ ਵੀ ਜਿਵੇਂ ਉਹ ਲੋਕ ਸਮਾਨ ਆਧਾ ਲੈ ਕੇ ਆਉਂਦੇ ਆ ਕਿ ਤੁਸੀਂ ਬਣਵਾਈ ਲੈਣੇ ਹੋ ਜਾਂ ਵੀ ਤੁਸੀਂ ਵੀ ਬਣਾ ਦਿੰਦੇ ਹੋ ਬਿਸਕੁਟ ਆਪ ਦੇ ਨਹੀਂ ਜੋ ਜਿਹਨੇ ਸਮਾਨ ਲੈਣਾ ਉਹ ਅਸੀਂ ਜਣ ਦੀ 2 ਕਿਲੋ ਆਟੇ ਦੇ ਅਸੀਂ 150 ਰੁਪਇਆ ਲੈਨੇ ਆ 75 ਰੁਪਏ ਕਿਲੋ ਦੇ ਤੇ ਅਸੀਂ ਬਣਮਾਈ ਲੈ ਲੈਨੇ ਆ ਅਗਲੇ ਰਾਸਣ ਆਗਾ ਲੈਣਾ ਤੇ ਬਣਾਉਣੇ ਵੀ ਆ ਤੇ ਅਸੀਂ ਬਣੇ ਬਣਾਏ ਵੀ ਵੇਚਦੇ ਆ ਮੈਂ ਇਹਨਾਂ ਦੇ ਬਿਸਕੁਟ ਵੀ ਖਾਦੇ ਆ ਤੇ ਸਮੋਸੇ ਵੀ ਖਾਦੇ ਆ ਤੇ ਜਿੰਨੇ ਤੁਸੀਂ ਬਾਜ਼ਾਰ ਨਾਲੋਂ ਕਿਤੇ ਬਹੁਤ ਹਜ਼ਾਰ ਗੁਣਾ 100 ਗੁਣਾ ਕਹੀਏ ਬਹੁਤ ਚੰਗੀ ਕੁਆਲਿਟੀ ਦਾ ਤੁਸੀਂ ਵੀ ਜੇ ਕਰ ਇਹਨਾਂ ਨੇ ਜਿਹੜਾ ਪਿੰਡ ਦੱਸਿਆ ਅਕਲੀਆ ਜਲਾਲ ਜ਼िला ਬਠਿੰਡਾ ਦੇ ਵਿੱਚ ਆ ਭਗਤਾ ਤੇ ਭਾਈ ਦੇ ਕੋਲ ਹੈ ਇਸ ਪਿੰਡ ਚ ਆ ਕੇ ਤੁਸੀਂ ਇਹਨਾਂ ਤੋਂ ਇਹ ਬਿਸਕਟ ਬਣਵਾ ਸਕਦੇ ਹੋ ਤੇ ਜੇ ਆਪਾਂ ਇਹਨਾਂ ਦੀ ਇਜਾਜ਼ਤ ਹੋਊਗੀ ਇਹਨਾਂ ਤੋਂ ਪੁੱਛਾਂਗੇ ਇਹਨਾਂ ਦਾ ਨੰਬਰ ਵੀ ਫਲੈਸ਼ ਕਰ ਦਿਆਂਗੇ ਤੇ ਫਿਰ ਹੋਰ ਜਿਵੇਂ ਤੁਸੀਂ ਇਹ ਇਹ ਵੀ ਹੋਰ ਕੀ ਕੁਝ ਬਣਾਉਣਾ ਤੇ ਉਹਨਾਂ ਦੇ ਜਿਵੇਂ ਬਣੇ-ਬਣੇ ਬਿਸਕਟ ਹੈ ਜਿਹੜੇ ਤੁਸੀਂ ਆਪ ਬਣਾਉਣਾ ਉਹਦਾ ਕੀ ਰੇਟ ਦਿੰਨੇ ਹੋ ਰੇੜੀ ਵੀ ਅਸੀਂ ਜਿਵੇਂ ਹਾਂ ਤਾਂ ਬੇਸਿਕ ਉਹਦੇ ਬਿਸਕਟ ਆ ਉਹ ਸੀ 300 ਰੁਪਏ ਕਿਲੋ ਦੇ ਨੇ ਆ ਜਿਹੜੇ ਬਦਾਮਾਂ ਵਾਲੇ ਆ 200 ਰੁਪਏ ਕਿਲੋ ਆ ਕੋਕੋਨਟ ਬਿਸਕਟ ਆ ਇਹ 150 ਰੁਪਏ ਕਿਲੋ ਆ ਸ਼ੱਕਰ ਵਾਲੇ ਤੇ ਬੇਸਣ ਵਾਲੇ ਇਹ ਵੀ 150 ਰੁਪਏ ਕਿਲੋ ਆ ਤੇ ਦੂਜੇ ਸਿੰਪਲ ਆਟੇ ਦੇ 130 ਰੁਪਏ ਕਿਲੋ ਆ ਜੀ ਤੇ ਸਮੋਸੇ ਦਾ ਕੀ ਜੇਗਾ ਸਮੋਸੇ ਦਾ ਸੀ 50ਾਂ ਦੇ 4 ਬਿੰਨੇ ਜੀ 100 ਦੇ 8 ਤੇ ਪੈਟੀ ਦੇ ਵੀ ਇਹੀ ਰੇਟ ਆ ਜੀ ਬਾਜ਼ਾਰ ਨਾਲੋਂ ਸਾਡੀ ਪੈਟੀ ਵੀ ਡਬਲ ਹੁੰਦੀ ਆ ਤੇ ਪੈਟੀ ਸਾਡੀ ਵੀ ਸਸਤੀ ਹੈ ਜੀ। ਹੂੰ ਕਿਉਂਕਿ ਬਾਜ਼ਾਰ ਦੇ ਵਿੱਚ ਹੁਣ ਪ੍ਰੀਰ ਵਾਲੀ 20 ਦੀ ਦਿੰਦੇ ਆ ਆਲੂ ਵਾਲੀ 15 ਹੀ ਦਿੰਦੇ ਆ। ਸਾਡੀ ਕੇਸ ਮੋਸੇ ਵਾਲੀ ਰੇਟ ਤੇ 12.5 ਰੁਪਏ ਨੂੰ ਵੀ ਵੇਂਦੀ ਆ। ਪੱਚੀਆਂ ਦੀਆਂ 2.5 ਹਦਾਂ 4। ਤੁਸੀਂ ਸਾਨੂੰ ਤੁਹਾਡਾ ਇੰਨਾ ਅਨਮੁੱਲਾ ਟਾਈਮ ਦਿੱਤਾ ਉਹਦੇ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ ਜੀ। ਧੰਨਵਾਦ।